ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਤਿਆਰੀ ਵੀ ਵਧੀਆ ਚੱਲ ਰਹੀ ਹੋਊਗੀ। ਅੱਜ ਦੀ ਕਲਾਸ ਦੇ ਵਿੱਚ ਆਪਾਂ geography ਨਾਲ ਰਿਲੇਟਡ ਮੋਸਟ ਇੰਪੋਰਟੈਂਟ ਟੌਪਿਕ ਹੈ ਜੀ ਧਰਤੀ ਦੀਆਂ ਪਰਤਾਂ, ਧਰਤੀ ਦਾ ਅੰਦਰੂਨੀ ਭਾਗ, ਇਹਦੇ ਬਾਰੇ ਵਿੱਚ ਪੜਾਂਗੇ। ਤੇ ਆਪਾਂ ਉਹੀ ਪੜਾਂਗੇ ਜੋ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਆ, ਜੋ ਪੇਪਰ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਆ। ਤੇ ਆਪਾਂ ਫਾਲਤੂ ਦੀਆਂ ਮਤਲਬ ਥਿਊਰੀ ਲਾਈਨਾਂ ਨਹੀਂ ਪੜ੍ਹਨੀਆਂ ਗੀਆਂ, ਬਸ ਉਹੀ ਚੀਜ਼ਾਂ ਇਸ ਕਲਾਸ ਦੇ ਵਿੱਚ ਮੈਂ ਲੈ ਕੇ ਆਈ ਹਾਂ ਜੋ ਪੇਪਰ ਦੇ ਵਿੱਚ ਪੁੱਛੀਆਂ ਜਾਂਦੀਆਂ ਆ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਜਿਹੜੀ ਧਰਤੀ ਦੀਆਂ ਤਿੰਨ ਪਰਤਾਂ ਦੇ ਬਾਰੇ ਵਿੱਚ, ਕਰਸਟ, ਮੈਂਟਲ ਤੇ ਕੋਰ ਦੇ ਬਾਰੇ ਵਿੱਚ ਪੜਾਂਗੇ, ਠੀਕ ਹੈ। ਤੇ ਜਿਹੜੀ ਕਰਸਟ ਹੈ ਉਹ ਸਭ ਤੋਂ ਉੱਪਰ ਪਾਈ ਜਾਂਦੀ ਹੈ ਜੀ। ਜਿਹੜੀ ਧਰਤੀ ਦੀ ਉੱਪਰਲੀ ਪਰਤ ਹੈ ਨਾ, ਉਹ ਹੈਗੀ ਹੈ ਜੀ ਕਰਸਟ, ਠੀਕ ਹੈ। ਜਿਹੜੀ ਧਰਤੀ ਦੀ ਸਭ ਤੋਂ ਉੱਪਰਲੀ ਪੇਪੜੀ ਹੈ ਉਹ ਹੈਗੀ ਹੈ ਕਰਸਟ, ਇਹਨੂੰ ਪੇਪੜੀ ਪੰਜਾਬੀ ਦੇ ਵਿੱਚ ਕਹਿੰਦੇ ਆ। ਤੇ ਸੈਕਿੰਡ ਹੈਗੀ ਹੈ ਜੀ ਮੈਂਟਲ, ਇਹਨੂੰ ਪੰਜਾਬੀ 'ਚ ਵੀ ਮੈਂਟਲ ਕਿਹਾ ਜਾਂਦਾ ਹੈ ਤੇ ਇੰਗਲਿਸ਼ 'ਚ ਵੀ ਮੈਂਟਲ ਕਹਿੰਦੇ ਆ। ਤੇ ਕੋਰ, ਮੈਂਟਲ ਹੈਗਾ ਸੈਂਟਰਲ ਭਾਗ ਜਿਹੜਾ ਵਿਚਾਲੇ ਹੁੰਦਾ ਆ, ਉਸ ਤੋਂ ਬਾਅਦ ਆਉਂਦੀ ਹੈ ਜੀ ਕੋਰ, ਠੀਕ ਹੈ। ਤਾਂ ਇਹ ਹੈਗੀ ਹੈ ਕਰਸਟ, ਇਹ ਹੈਗੀ ਹੈ ਜੀ ਮੈਂਟਲ, ਠੀਕ ਹੈ, ਇਹ ਹੈਗੀ ਆ ਕੋਰ। ਤੇ ਕਲਰਸ ਦਾ ਡਿਫਰੈਂਸ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ। ਤੇ ਜਿਹੜੀ ਕੋਰ ਹੈ ਇਹਦੇ ਵੀ ਦੋ ਅੱਗੋਂ ਪਾਰਟਸ ਹੈ, ਕੋਰ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਆ। ਮਤਲਬ ਕੀ ਹੈ, ਜਿਹੜਾ ਇਹ ਸਭ ਤੋਂ ਇਨਰ ਪਾਰਟ ਹੈ ਨਾ, ਸਭ ਤੋਂ ਪਹਿਲਾਂ ਆਪਾਂ ਚਲੋ ਕੋਰ ਤੋਂ ਹੀ ਸਟਾਰਟ ਕਰਦੇ ਹਾਂ ਜੀ। ਤੇ ਇਹ ਜਿਹੜਾ ਕੋਰ ਹੈ ਨਾ, ਇਹਦਾ ਜਿਹੜਾ ਇਨਰ ਕੋਰ ਹੈ, ਇਨਰ ਕੋਰ ਹੈ ਜਿਹੜੀ, ਇਹ ਹੈਗੀ ਹੈ ਜੀ ਸੋਲਿਡ, ਠੀਕ ਹੈ। ਜਿਹੜੀ ਇਨਰ ਕੋਰ ਹੈ ਨਾ, ਇਹ ਹੈਗੀ ਆ ਸੋਲਿਡ। ਕਈ ਵਾਰੀ ਕੁਐਸਚਨ ਪੁੱਛਿਆ ਜਾਂਦਾ ਆ ਕਿ ਇਹਨਾਂ ਦੇ ਵਿੱਚੋਂ ਸੋਲਿਡ ਕਿਹੜੀ ਆ, ਆਊਟਰ ਕੋਰ ਹੈ ਕਿ ਇਨਰ ਕੋਰ ਹੈ? ਤਾਂ ਜਿਹੜੀ ਇਨਰ ਕੋਰ ਹੈ ਨਾ, ਸਭ ਤੋਂ ਨੀਚੇ ਵਾਲੀ, ਉਹ ਹੈਗੀ ਸੋਲਿਡ। ਉਸ ਤੋਂ ਉੱਪਰ ਜਿਹੜੀ ਆਊਟਰ ਕੋਰ ਹੈ ਉਹ ਹੈਗੀ ਆ ਲਿਕੁਇਡ। ਇਹ ਚੀਜ਼ ਯਾਦ ਰੱਖਣੀ ਹੈ ਜੀ, ਇੰਪੋਰਟੈਂਟ ਆ। ਆਊਟਰ ਕੋਰ ਲਿਕੁਇਡ ਹੈ, ਇਨਰ ਕੋਰ ਸੋਲਿਡ ਆ। ਹੁਣ ਅੱਗੇ ਆ ਗਿਆ ਜੀ, ਇਹ ਸੋਲਿਡ ਹੈ, ਇਹਦੇ ਵਿੱਚ ਜਿਹੜੀ ਇਹ ਕੋਰ ਹੈ ਨਾ, ਇਹਦੇ ਵਿੱਚ ਇਹਨੂੰ ਨਾ ਨੀਫੇ ਵੀ ਕਹਿੰਦੇ ਆ ਜਾਂ ਨਾਈਫ, ਠੀਕ ਹੈ। ਇਹਨੂੰ ਜਿਹੜੀ ਕੋਰ ਹੈ ਨਾ, ਇਹਨੂੰ ਨਾਈਫ ਕਹਿੰਦੇ ਆ। ਕਿਉਂ ਕਹਿੰਦੇ ਆ? ਕਿਉਂਕਿ ਇਹਦੇ ਵਿੱਚ ਨਾ ਨਿਕਲ ਤੇ ਫੈਰਸ, ਮਤਲਬ ਨਿਕਲ ਪਲੱਸ ਲੋਹਾ ਇਹਦੇ ਵਿੱਚ ਪਾਇਆ ਜਾਂਦਾ ਆ, ਠੀਕ ਹੈ ਜੀ। ਇਹਦੀ ਚੁੰਬਕੀ ਜਿਹੜੀ ਗੁਰੂਤਵਾ ਆਕਰਸ਼ਣ ਹੈ ਨਾ, ਇਸੇ ਕਰਕੇ ਹੀ ਧਰਤੀ ਦੀ ਜਿਹੜੀ ਗੁਰੂਤਵਾਕਰਸ਼ਣ ਖਿੱਚ ਹੁੰਦੀ ਆ। ਇਹਦੇ ਵਿੱਚ ਜਿਹੜਾ ਲੋਹਾ ਪਾਇਆ ਜਾਂਦਾ ਨਾ, ਉਹਦੇ ਕਰਕੇ ਹੀ ਧਰਤੀ ਹਰੇਕ ਚੀਜ਼ਾਂ ਨੂੰ ਆਪਣੇ ਵੱਲ ਨੂੰ ਖਿੱਚਦੀ ਆ, ਠੀਕ ਆ। ਉਸ ਤੋਂ ਬਾਅਦ ਜੇਕਰ ਇਹਦਾ ਪੁੱਛਿਆ ਜਾਵੇ ਕਿ ਇਹਦੀ ਮੋਟਾਈ ਕਿੰਨੀ ਹੈ, ਤਾਂ ਉਹ ਹੈਗੀ ਹੈ ਜੀ 3470 ਕਿਲੋਮੀਟਰ ਹੈ। ਠੀਕ ਹੈ, 3400, ਇਹਦੀ ਜਿਹੜੀ ਮੋਟਾਈ ਹੈ ਨਾ, ਉਹ ਹੈਗੀ ਹੈ 3470 ਕਿਲੋਮੀਟਰ। ਠੀਕ ਹੈ, ਇਹ ਵੀ ਤੁਸੀਂ ਯਾਦ ਰੱਖਣਾ ਆ। ਇਹਨੂੰ ਇਵੇਂ ਹੀ ਤੁਸੀਂ ਆਪਣੀ ਨੋਟਬੁੱਕ ਦੇ ਵਿੱਚ ਨਾ ਡਰਾ ਕਰਕੇ ਰੱਖ ਸਕਦੇ ਹੋ ਜਾਂ ਫਿਰ ਇਹਦਾ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਇਹ ਚੀਜ਼ਾਂ ਦੇ ਵਿੱਚੋਂ ਕੁਐਸਚਨ ਪੁੱਛੇ ਜਾਂਦੇ ਆ। ਤੇ ਉਸ ਤੋਂ ਬਾਅਦ ਹੈ ਜੀ, ਜੇਕਰ ਇਹ ਟੋਟਲ ਪੁੱਛਿਆ ਜਾਵੇ, ਇਹ ਵਾਲੀ ਜਿਹੜੀ ਇਹ ਟੋਟਲ ਪੁੱਛਿਆ ਜਾਵੇ, ਤਾਂ ਇਹ 6378 ਕਿਲੋਮੀਟਰ ਹੈ। ਇਹ ਜਿਹੜੀ ਟੋਟਲ, ਮਤਲਬ ਤਿੰਨਾਂ ਕਰਸਟ, ਮੈਂਟਲ ਤੇ ਕੋਰ ਨੂੰ ਮਿਲਾ ਕੇ ਇਹਦੀ ਡੂੰਘਾਈ ਪੁੱਛਿਆ ਜਾਵੇ, ਉਹ ਹੈਗੀ ਹੈ ਜੀ 6378 ਕਿਲੋਮੀਟਰ ਹੈ। ਠੀਕ ਹੈ, ਇਹ ਤਾਂ ਹੋ ਗਈ ਜੀ ਗੱਲ ਕੋਰ ਦੀ। ਤਾਂ ਕੋਰ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਆ? ਪਹਿਲੀ ਗੱਲ ਕਿ ਆਊਟਰ ਕੋਰ ਤੇ ਇਨਰ ਕੋਰ। ਇਨਰ ਕੋਰ ਹੈ ਸੋਲਿਡ ਆ ਤੇ ਜਿਹੜੀ ਆਊਟਰ ਕੋਰ ਹੈ ਲਿਕੁਇਡ ਆ। ਤੇ ਇਹਦੀ ਜਿਹੜੀ ਲੰਬਾਈ ਹੈ ਜੀ, ਮਤਲਬ ਇਹਦੀ ਡੈਪਥ ਆ ਇੰਨੇ ਦੀ, ਇਹ ਹੈਗੀ ਆ 3470 ਕਿਲੋਮੀਟਰ। ਇਹਨਾਂ ਨੂੰ ਤੁਸੀਂ ਆਪਣੀ ਨੋਟਬੁੱਕ ਦੇ ਵਿੱਚ ਨੋਟ ਡਾਊਨ ਕਰ ਸਕਦੇ ਹੋ। ਜਿਹੜੀ ਇਹ ਵਾਲੀ ਇੰਨੀ ਕੱਲੀ ਕੋਰ ਹੈ ਨਾ, ਉਹ 3470 ਕਿਲੋਮੀਟਰ ਡੂੰਘੀ ਹੈ। ਠੀਕ ਹੈ ਜੀ, ਕੋਰ ਦੇ ਬਾਰੇ ਵਿੱਚ। ਤੇ ਇੱਕ ਇਹਦੇ ਵਿੱਚੋਂ ਯਾਦ ਰੱਖਣਾ ਆ ਨਾਈਫ, ਨਿਕਲ ਪਲੱਸ ਫੈਰਸ। ਇਹ ਪੁੱਛਿਆ ਜਾਂਦਾ ਹੈ ਪੇਪਰਾਂ ਦੇ ਵਿੱਚ ਕਿ ਕੋਰ ਨੂੰ ਹੋਰ ਕੀ ਕਿਹਾ ਜਾਂਦਾ ਹੈ? ਨਾਈਫ ਕਿਹਾ ਜਾਂਦਾ ਹੈ। ਤਾਂ ਇਹਦੇ ਵਿੱਚ ਜਿਹੜੀ ਇਹ ਨਾਈਫ ਹੈ ਨਾ, ਇਹ ਸੋਲਿਡ ਤੇ ਕੋਰ ਦੋਵਾਂ ਤੋਂ ਮਿਲਾ ਕੇ ਬਣੀ ਹੋਈ ਹੈ। ਨਿਕਲ ਪਲੱਸ ਫੈਰਸ, ਮਤਲਬ ਨਿਕਲ ਤੇ ਲੋਹਾ ਜਿਹੜਾ, ਇਹ ਦੋਨਾਂ ਤੋਂ ਮਿਲ ਕੇ ਇਹ ਬਣੀ ਹੋਈ ਆ। ਠੀਕ ਹੈ ਜੀ, ਉਮੀਦ ਹੈ ਕਿ ਤੁਹਾਨੂੰ ਕੋਰ ਦੇ ਬਾਰੇ ਵਿੱਚ ਸਾਰਾ ਸਮਝ ਲੱਗ ਗਿਆ ਹੋਊਗਾ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਮੈਂਟਲ ਦੀ। ਮੈਂਟਲ, ਠੀਕ ਹੈ, ਇਹਦੀਆਂ ਵੀ ਜਿਹੜੀਆਂ ਦੋ ਪਰਤਾਂ ਹੁੰਦੀਆਂ ਆ ਮੈਂਟਲ ਦੀਆਂ। ਪਰ ਆਪਾਂ ਕੁਐਸਚਨ ਆਪਾਂ ਨੂੰ ਕੀ ਪੁੱਛੇ ਜਾਂਦੇ ਆ ਕਿ ਜਿਹੜੀ ਅਸਥੀਨੋਸਫੀਅਰ ਆ, ਇਹ ਜਿਹੜੀ ਤੁਹਾਨੂੰ ਅਸਥੀਨੋਫੀਅਰ ਦਿਖਾਈ ਦੇ ਰਹੀ ਹੋਊਗੀ, ਇਹ ਧਰਤੀ ਦੀ ਕਿਹੜੀ ਪਰਤ ਦੇ ਵਿੱਚ ਪਾਈ ਜਾਂਦੀ ਆ? ਤਾਂ ਇਹ ਅਸਥੀਨੋਸਫੀਅਰ ਮੈਂਟਲ ਦੇ ਵਿੱਚ ਪਾਈ ਜਾਂਦੀ ਆ। ਠੀਕ ਹੈ ਜੀ, ਇਹ ਅਸਥੀਨੋਸਫੀਅਰ ਆ ਜਿਹੜੀ, ਇਹ ਮੈਂਟਲ ਦੇ ਵਿੱਚ ਪਾਈ ਜਾਂਦੀ ਆ। ਇਹ ਚੀਜ਼ ਨੂੰ ਤੁਸੀਂ ਯਾਦ ਰੱਖਣਾ ਆ, ਅਸਥੀਨੋਸਫੀਅਰ ਮੈਂਟਲ ਦੇ ਵਿੱਚ ਪਾਈ ਜਾਂਦੀ ਆ। ਹਾਂਜੀ, ਇੱਥੋਂ ਇਹੀ ਕੁਐਸਚਨ ਬਣਦਾ। ਦੂਸਰਾ ਇੱਥੋਂ ਕੁਐਸਚਨ ਕੀ ਬਣਦਾ ਹੈ ਕਿ ਜਿਹੜੀ ਮੈਂਟਲ ਹੈ, ਇਹਦੀ ਜਿਹੜੀ ਇਹ ਵਾਲੀ ਲੰਬਾਈ ਹੈ, ਇਹ ਕਿੰਨੀ ਹੈ? ਇਹ ਹੈਗੀ ਹੈ ਜੀ 2900 ਕਿਲੋਮੀਟਰ। ਇਹ ਜ਼ੀਰੋ ਹੈ, ਠੀਕ ਹੈ। 2900 ਕਿਲੋਮੀਟਰ ਮੈਂਟਲ ਦੀ ਜਿਹੜੀ ਡੂੰਘਾਈ ਹੈ। ਠੀਕ ਹੈ ਜੀ, ਇਹਦੇ ਵਿੱਚ ਦੋ ਚੀਜ਼ਾਂ, ਡੂੰਘਾਈ ਪਹਿਲੀ ਗੱਲ, 2900 ਕਿਲੋਮੀਟਰ ਇਹਦੀ ਜਿਹੜੀ ਡੂੰਘਾਈ ਹੈ। ਦੂਸਰੀ ਗੱਲ, ਇਹਦੇ ਵਿੱਚ ਅਸਥੀਨੋਫੀਅਰ ਪਾਈ ਜਾਂਦੀ ਆ। ਤੀਸਰੀ ਗੱਲ ਕੀ ਹੈ ਜੀ, ਇਹਦੇ ਵਿੱਚ ਕਿਹੜੇ ਕਿਹੜੇ ਤੱਤ ਪਾਏ ਜਾਂਦੇ ਆ? ਤਾਂ ਆਪਾਂ ਇਹਦੇ ਵਿੱਚ ਪੜ੍ਹਿਆ ਸੀ ਨਾਈਫ ਜਾਂ ਜੋ ਵੀ ਆ ਨਾ, ਨਾਈਫ ਨਿਕਲ ਪਲੱਸ ਫੈਰਸ ਆ, ਤੇ ਮੈਂਟਲ ਦੇ ਵਿੱਚ ਸੀਮਾ ਆ। ਇਹਨੂੰ ਮੈਂ ਲਿਖ ਦਿੰਨੀ ਆ, ਮੈਂਟਲ ਦੇ ਵਿੱਚ ਸੀਮਾ ਮਤਲਬ ਸਿਲੀਕਨ ਪਲੱਸ ਮੈਗਨੀਸ਼ੀਅਮ ਦਾ ਮੇਲ ਇਹਦੇ ਵਿੱਚ ਪਾਇਆ ਜਾਂਦਾ। ਮਤਲਬ ਸਿਲੀਕਨ ਬਹੁਤ ਜ਼ਿਆਦਾ ਮਾਤਰਾ 'ਚ ਪਾਈ ਜਾਂਦੀ ਹੈ ਤੇ ਮੈਗਨੀਸ਼ੀਅਮ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ, ਇਹਨਾਂ ਦੋਨਾਂ ਤੱਤਾਂ ਤੋਂ ਰਲ ਕੇ ਮੈਂਟਲ ਬਣੀ ਹੋਈ ਆ। ਤਾਂ ਮੈਂਟਲ ਦੇ ਬਾਰੇ ਵਿੱਚ ਵੀ ਤਿੰਨ ਗੱਲਾਂ ਯਾਦ ਰੱਖਣੀਆਂ। ਅਸਥੀਨੋਫੀਅਰ ਮੈਂਟਲ ਦੇ ਵਿੱਚ ਪਾਈ ਜਾਂਦੀ ਹੈ ਜੀ, ਤੇ 2900 ਕਿਲੋਮੀਟਰ ਦੀ ਡੂੰਘਾਈ ਹੈ। ਤੇ ਉਸ ਤੋਂ ਬਾਅਦ ਜਿਹੜੀ ਸੀਮਾ ਆ, ਮਤਲਬ ਸੀਮਾ ਮਤਲਬ ਸਿਲੀਕਨ ਤੇ ਮੈਗਨੀਸ਼ੀਅਮ ਤੱਤ ਇਹਦੇ ਵਿੱਚ ਪਾਏ ਜਾਂਦੇ ਆ। ਬਸ ਇੰਨਾ ਤੁਸੀਂ ਯਾਦ ਰੱਖਣਾ ਜੀ ਮੈਂਟਲ ਦੇ ਬਾਰੇ ਵਿੱਚ। ਉਸ ਤੋਂ ਬਾਅਦ ਆਪਾਂ ਪੜਾਂਗੇ ਜੀ ਕਰਸਟ। ਕਰਸਟ ਦੇ ਬਾਰੇ ਵਿੱਚ ਬਹੁਤ ਵਾਰੀ ਕੁਐਸਚਨ ਪੁੱਛੇ ਗਏ ਆ ਕਿ ਜਿਹੜੀ ਕਰਸਟ ਹੈ ਨਾ, ਇਹਦੀ ਲੰਬਾਈ ਕਿੰਨੀ ਆ, ਮਤਲਬ ਡੂੰਘਾਈ ਕਿੰਨੀ ਆ ਇਹਦੀ। ਤਾਂ ਇਹਦੀ ਜਿਹੜੀ ਡੂੰਘਾਈ ਹੈ ਜੀ, ਇਹ 0 ਤੋਂ ਲੈ ਕੇ 100 ਕਿਲੋਮੀਟਰ ਤੱਕ ਦੀ ਕਰਸਟ ਦੀ ਡੂੰਘਾਈ ਆ। ਇਹ ਯਾਦ ਰੱਖਣੀਆਂ ਜੀ, ਕਰਸਟ 0 ਤੋਂ 100, ਮੈਂਟਲ 2900, ਤੇ ਜਿਹੜੀ ਇਹ ਹੈਗੀ ਆ ਕੋਰ, ਇਹ 3470 ਕਿਲੋਮੀਟਰ ਆ। ਠੀਕ ਹੈ, ਪੇਪਰ ਦੇ ਵਿੱਚ 3470 ਕਿਲੋਮੀਟਰ, ਜੇਕਰ ਟੋਟਲ ਪੁੱਛਿਆ ਜਾਵੇ ਤਾਂ 6378 ਕਿਲੋਮੀਟਰ ਹੈਗੀ ਆ। ਉਸ ਤੋਂ ਬਾਅਦ ਇਹ ਜਿਹੜਾ ਥਲ ਮੰਡਲ ਆ, ਥਲ ਮੰਡਲ ਨੂੰ ਲਿਥੋਸਫੀਅਰ ਵੀ ਲਿਖ ਸਕਦੇ ਆ, ਲਿਖਿਆ ਹੁੰਦਾ ਆ। ਤੇ ਜਿਹੜੀ ਇਹ ਥਲ ਮੰਡਲ ਕਾਹਦੇ ਨਾਲ ਮਿਲ ਕੇ ਬਣਿਆ ਹੋਇਆ, ਇਹ ਵੀ ਇੰਪੋਰਟੈਂਟ ਕੁਐਸਚਨ ਆ। ਇਹ ਕੁਐਸਚਨ ਬਹੁਤ ਵਾਰੀ ਪੇਪਰ ਦੇ ਵਿੱਚ, ਮਤਲਬ ਕਈ ਵਾਰੀ ਨਾ ਇਹ ਕੁਐਸਚਨ ਇਦਾਂ ਦੇ ਪੁੱਛੇ ਜਾਂਦੇ ਆ ਕਿ ਥਲ ਮੰਡਲ ਕਾਹਦੇ ਤੋਂ ਬਣਿਆ ਹੋਇਆ। ਤਾਂ ਇਹ crust plus upper most solid mantle ਤੋਂ ਬਣਿਆ ਹੋਇਆ। ਠੀਕ ਹੈ, upper most solid mantle plus crust ਮਿਲ ਕੇ ਥਲ ਮੰਡਲ ਬਣਾਉਂਦੇ ਆ। ਮਤਲਬ ਜਿਹੜਾ ਆਹ ਵਾਲਾ ਭਾਗ ਆ ਨਾ, ਆ ਅਪਰ ਕਰਸਟ ਹੋ ਗਈ ਇਹ, ਤੇ ਉੱਪਰਲੀ ਸੌਰੀ, ਇਹ ਹੋ ਗਈ ਅਪਰ ਮੋਸਟ ਸੋਲਿਡ ਮੈਂਟਲ ਹੋ ਗਈ, ਤੇ ਇਹ ਜਿਹੜੀ ਉੱਪਰਲੀ ਤੁਹਾਨੂੰ ਡਾਰਕ ਕਲਰ ਵਿੱਚ ਦਿਖਾਈ ਦੇ ਰਹੀ ਹੈ, ਇਹ ਕੀ ਹੈ? ਕਰਸਟ। ਇਹ ਦੋਨੇ ਮਿਲ ਕੇ ਕੀ ਬਣਾਉਂਦੇ ਆ ਜੀ? ਥਲ ਮੰਡਲ। ਤਾਂ ਪਿਕਚਰ ਦੇ ਰਾਹੀਂ ਆਪਾਂ ਨੂੰ ਜਲਦੀ ਸਮਝ ਆਉਂਦੀ ਆ ਤੇ ਪੇਪਰ ਦੇ ਵਿੱਚ ਪਿਕਚਰ ਆਪਣੇ ਮਾਈਂਡ ਦੇ ਵਿੱਚ ਛਪੀ ਹੁੰਦੀ ਆ, ਤਾਂ ਆਨਸਰ ਦੇਣੇ ਸੌਖੇ ਹੋ ਜਾਂਦੇ ਆ। ਤਾਂ ਹੁਣ ਕਰਸਟ ਆਣਾ ਜਿਹੜੀ, ਕੁਐਸਚਨ ਕਈ ਵਾਰੀ ਇਹ ਵੀ ਪੁੱਛਿਆ ਜਾਂਦਾ ਕਿ ਧਰਤੀ ਦੀ ਸਭ ਤੋਂ ਉੱਪਰਲੀ ਪਰਤ ਨੂੰ ਕੀ ਕਹਿੰਦੇ ਆ? ਕੀ ਕਹਿੰਦੇ ਆ ਜੀ? ਕਰਸਟ ਕਹਿੰਦੇ ਆ। ਦੂਸਰੀ ਕਿਹੜੀ ਆ? ਮੈਂਟਲ ਆ। ਤੇ ਸਭ ਤੋਂ ਨੀਚੇ ਵਾਲੀ ਕਿਹੜੀ ਆ? ਕੋਰ ਆ। ਤਾਂ ਇਹਦੇ ਵਿੱਚੋਂ ਇੰਨੇ ਹੀ ਕੁਐਸਚਨ ਬਣਦੇ ਸੀਗੇ ਜਿਹੜਾ ਧਰਤੀ ਦੀਆਂ ਪਰਤਾਂ ਆ। ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਇਹ ਹੈਗੀ ਆ ਥਿਊਰੀ, ਜੇਕਰ ਤੁਸੀਂ ਇਹਨੂੰ ਪੜ੍ਹਨਾ ਚਾਹੁੰਦੇ ਹੋ ਤਾਂ ਇਹ ਵੀ ਤੁਸੀਂ ਪੜ੍ਹ ਸਕਦੇ ਹੋ, ਠੀਕ ਹੈ। ਵੈਸੇ ਪਿਕਚਰਾਂ ਹੀ ਜਲਦੀ ਯਾਦ ਹੁੰਦਾ। ਤਾਂ ਇਹ ਹੈਗੀ ਆ ਕਰਸਟ, ਇਹ ਕਰਸਟ ਦੇ ਬਾਰੇ ਵਿੱਚ ਆ, ਠੀਕ ਹੈ। 100 ਕਿਲੋਮੀਟਰ ਦੀ ਜਿਹੜੀ ਮੋਟਾਈ ਆ। ਸਿਆਲ ਕਰਸਟ ਦੇ ਵਿੱਚ ਸਿਲੀਕਨ ਅਤੇ ਐਲੂਮੀਨੀਅਮ ਹੁੰਦੇ ਆ, ਇਹ ਵੀ ਚੀਜ਼ ਤੁਸੀਂ ਯਾਦ ਰੱਖਣੀ ਆ ਜੀ। ਕਰਸਟ ਨੂੰ ਸਿਆਲ ਕਹਿੰਦੇ ਆ। ਇਹ ਕੁਐਸਚਨ ਕਈ ਵਾਰੀ ਆਉਂਦੇ ਆ, ਸਿਆਲ ਕਿਹਨੂੰ ਕਿਹਾ ਜਾਂਦਾ ਹੈ? ਕਰਸਟ ਨੂੰ ਕਿਹਾ ਜਾਂਦਾ ਹੈ। ਸਿਆਲ ਮਤਲਬ ਸਿਲੀਕਨ ਅਤੇ ਐਲੂਮੀਨੀਅਮ, ਠੀਕ ਹੈ। ਸੈਕਿੰਡ ਹੁੰਦੀ ਹੈ ਜਿਹੜੀ ਸਭ ਤੋਂ ਉੱਪਰਲੀ ਹੁੰਦੀ ਹੈ ਸਿਆਲ ਕਰਸਟ, ਦੂਸਰੀ ਹੁੰਦੀ ਆ ਸੀਮਾ ਮੈਂਟਲ, ਐਮ ਤੇ ਸੀਮਾ, ਐਮ ਤੇ ਮੈਂਟਲ, ਅਤੇ ਲਾਸਟ ਵਾਲੀ ਹੁੰਦੀ ਹੈ ਜੀ ਨਾਈਫ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ ਆ। ਨੈਕਸਟ ਹੈ ਜੀ, ਹੁਣ ਦੇਖੋ ਇੰਪੋਰਟੈਂਟ ਕੀ ਹੈ ਇਹਦੇ ਵਿੱਚੋਂ ਹੋਰ ਚੀਜ਼, ਜਿਹੜੀ ਕਰਸਟ ਹੈ ਨਾ, ਕਰਸਟ ਦੀ ਉੱਪਰਲੀ ਪਰਤ ਜਿਹਦੀ ਮੋਟਾਈ ਸਮੁੰਦਰ ਤਲ ਤੋਂ 4 ਤੋਂ 7 ਕਿਲੋਮੀਟਰ, ਮਹਾਂਦੀਪੀ ਭਾਗ 'ਤੇ 35 ਕਿਲੋਮੀਟਰ ਅਤੇ ਪਹਾੜਾਂ 'ਤੇ ਇਹਦੀ ਪਰਤ 70 ਕਿਲੋਮੀਟਰ ਹੁੰਦੀ ਆ। ਇਵੇਂ ਦੇ ਕੁਐਸਚਨ ਕਈ ਵਾਰੀ ਜੇਕਰ ਡੀਪਲੀ ਉਹਨਾਂ ਨੇ ਪੁੱਛਣਾ ਹੋਵੇ ਤਾਂ ਆਉਂਦੇ ਆ ਜੀ ਪੇਪਰ ਦੇ ਵਿੱਚ। ਜਿਹੜੀ ਮਤਲਬ ਕਰਸਟ ਦੀ ਮੋਟਾਈ ਸਮੁੰਦਰ ਤਲ 'ਤੇ ਕਿੰਨੀ ਆ? 4 ਤੋਂ 7 ਕਿਲੋਮੀਟਰ ਆ, ਠੀਕ ਹੈ। ਮਹਾਂਦੀਪੀ ਭਾਗ 'ਤੇ 35 ਕਿਲੋਮੀਟਰ ਅਤੇ ਪਹਾੜਾਂ 'ਤੇ 70 ਕਿਲੋਮੀਟਰ, ਕਿਉਂਕਿ ਪਹਾੜ ਬਹੁਤ ਜ਼ਿਆਦਾ ਉੱਚੇ ਹੁੰਦੇ ਆ ਨਾ, ਧਰਤੀ ਤੋਂ ਉੱਪਰ ਉੱਠੇ ਹੁੰਦੇ ਆ, ਤਾਂ 70 ਕਿਲੋਮੀਟਰ, ਮਹਾਂਦੀਪਾਂ 'ਤੇ 35 ਕਿਲੋਮੀਟਰ ਅਤੇ ਸਮੁੰਦਰੀ ਤਲ 'ਤੇ 4 ਤੋਂ 7 ਕਿਲੋਮੀਟਰ। ਉਸ ਤੋਂ ਬਾਅਦ ਜੀ ਤੁਸੀਂ ਇਹ ਜਿਹੜੇ ਬੱਚਿਆਂ ਨੇ ਇਹ ਪੜ੍ਹਨਾ, ਵੈਸੇ ਮੈਂ ਤੁਹਾਨੂੰ ਸਾਰਾ ਦੱਸ ਚੁੱਕੀ ਹਾਂ, ਇਹਨੂੰ ਤੁਸੀਂ ਰੀਡ ਕਰ ਸਕਦੇ ਹੋ ਵੀਡੀਓ ਨੂੰ ਪੌਜ਼ ਕਰਕੇ। ਤਾਂ ਉਹੀ ਹੈ ਸਾਰਾ 2900 ਕਿਲੋਮੀਟਰ, ਠੀਕ ਹੈ। ਸੀਮਾ, ਸਿਲੀਕਨ ਅਤੇ ਮੈਗਨੀਸ਼ੀਅਮ, ਇਹ ਸਾਰਾ ਤੁਸੀਂ ਪੜ੍ਹ ਲਿਓ। ਨੈਕਸਟ ਹੈ ਜੀ ਕੇਂਦਰੀ ਭਾਗ, ਤਾਂ ਇਹਦੀ ਜਿਹੜੀ ਮੋਟਾਈ ਆ 3470, ਸਾਰੀਆਂ ਉਹੀ ਬਸ। ਇਹ ਜ਼ਿਆਦਾ ਆਪਾਂ ਨੂੰ ਕੋਈ ਥਿਊਰੀ ਨਹੀਂ ਪੜ੍ਹਨ ਦੀ ਲੋੜ ਹੁੰਦੀ ਹੈ, ਬਸ ਮੇਨ ਮੇਨ ਚੀਜ਼ਾਂ ਜਿਹੜੀਆਂ ਉਹ ਤੁਸੀਂ ਕਰ ਲਿਆ ਕਰੋ। ਤਾਂ ਕਈ ਵਾਰੀ ਇਹ ਵੀ ਪੁੱਛਿਆ ਜਾਂਦਾ ਫਿਊਜ਼ੀਆਮਾ ਪਹਾੜ ਕਿੱਥੇ ਆ? ਤਾਂ ਇਹ ਜਾਪਾਨ ਦੇ ਵਿੱਚ ਆ, ਠੀਕ ਹੈ ਜੀ। ਫਿਊਜ਼ੀਆਮਾ ਪਹਾੜ ਕਿੱਥੇ ਆ? ਜਾਪਾਨ ਦੇ ਵਿੱਚ ਆ। ਨੈਕਸਟ ਹੈ ਜੀ, ਆਪਾਂ ਚਟਾਨਾਂ ਦੇ ਬਾਰੇ ਵਿੱਚ ਪੜਾਂਗੇ ਅਤੇ ਅੱਜ ਦੀ ਕਲਾਸ ਦੇ ਵਿੱਚ ਨਾ ਆਪਣੇ ਦੋ ਟੌਪਿਕ ਹੋ ਜਾਣਗੇ। ਇੱਕ ਤਾਂ ਧਰਤੀ ਦਾ ਅੰਦਰੂਨੀ ਭਾਗ ਹੋ ਗਿਆ, ਸੈਕਿੰਡ ਪਾਰਟ ਕੀ ਆਪਾਂ ਕਰਨਾ? ਰੌਕਸ। ਤਾਂ ਇਹ ਮੈਂ ਨਾ ਥਿਊਰੀ ਤਾਂ ਲੈ ਕੇ ਆਈ ਹਾਂ ਕਿਉਂਕਿ ਥਿਊਰੀ ਦੇ ਰਾਹੀਂ ਜ਼ਿਆਦਾ ਵਧੀਆ ਸਮਝ ਆਉਂਦੀ ਆ। ਤਾਂ ਸਭ ਤੋਂ ਜਿਹੜੀਆਂ ਮਤਲਬ ਆਪਾਂ ਹੁਣ ਇਹਦੇ ਵਿੱਚ ਪੜ੍ਹਨ ਵਾਲੀ ਕੀ ਚੀਜ਼ ਆ ਕਿ ਜਿਹੜੀਆਂ ਚਟਾਨਾਂ ਆ ਉਹ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਆ: ਇਗਨੀਅਸ ਅਗਨੀ ਚਟਾਨਾਂ, ਸੈਡੀਮੈਂਟਰੀ ਤਹਿਦਾਰ ਚਟਾਨਾਂ, ਰੂਪਾਂਤਰਿਤ ਚਟਾਨਾਂ ਹੁੰਦੀਆਂ ਜੀ ਮੈਟਾਮੋਰਫਿਕ ਰੌਕਸ। ਹੁਣ ਦੇਖੋ, ਜਿਹੜੀਆਂ ਅਗਨੀ ਚਟਾਨਾਂ ਹੁੰਦੀਆਂ ਨਾ, ਇੱਥੋਂ ਤੁਹਾਨੂੰ ਕਲੀਅਰਲੀ ਪਤਾ ਲੱਗ ਜੂਗਾ। ਅਗਨੀ ਸ਼ਬਦ ਜਿਹੜਾ ਲੈਟਿਨ ਭਾਸ਼ਾ ਦਾ ਸ਼ਬਦ ਆ। ਅਗਨੀ ਕਿਹੜੀ ਭਾਸ਼ਾ ਦਾ ਸ਼ਬਦ ਹੈ ਜੀ? ਲਾਤੀਨੀ ਭਾਸ਼ਾ, ਮਤਲਬ ਲੈਟਿਨ ਭਾਸ਼ਾ ਦਾ ਸ਼ਬਦ ਹੈ। ਅਤੇ ਅਗਨੀ, ਅਗਨੀ ਦਾ ਮਤਲਬ ਹੁੰਦਾ ਅੱਗ, ਠੀਕ ਹੈ। ਅਤੇ ਮਤਲਬ ਵੀ ਅੱਗ, ਧਰਤੀ ਦੇ ਅੰਦਰ ਬਹੁਤ ਜ਼ਿਆਦਾ ਗਰਮੀ ਹੈ ਨਾ, ਅਤੇ ਧਰਤੀ ਦੇ ਅੰਦਰ ਜਿਹੜਾ ਮੈਗਮਾ ਹੁੰਦਾ ਆ, ਉਹ ਜਦੋਂ ਧਰਤੀ ਤੋਂ ਬਾਹਰ ਆ ਜਾਂਦਾ ਆ ਤਾਂ ਉਹ ਬਾਹਰ ਆ ਕੇ ਠੰਡਾ ਹੋ ਕੇ ਅਗਨੀ ਚਟਾਨਾਂ ਦਾ ਨਿਰਮਾਣ ਕਰਦਾ ਆ। ਤਾਂ ਸੌਖੀ ਭਾਸ਼ਾ ਦੇ ਵਿੱਚ ਤੁਹਾਨੂੰ ਹੁਣ ਸਮਝ ਲੱਗ ਗਈ ਹੋਊਗੀ ਕਿ ਜਿਹੜਾ ਅਗਨੀ ਸ਼ਬਦ ਆ ਉਹ ਲਾਤੀਨੀ ਇਹਨੂੰ ਤੁਸੀਂ ਨਾ ਇਹਨੂੰ ਥਿਊਰੀ ਨੂੰ ਪੜ੍ਹਨ ਵਾਲੇ ਪਾਸੇ ਨਾ ਜਾਇਆ ਕਰੋ, ਬਸ ਗੱਲ ਨੂੰ ਸਮਝ ਲਿਆ ਕਰੋ ਕਿ ਅਗਨੀ ਚਟਾਨਾਂ ਕੀ ਹੁੰਦੀਆਂ ਆ। ਅਗਨੀ ਮਤਲਬ ਅੱਗ, ਲੈਟਿਨ ਭਾਸ਼ਾ ਦਾ ਇਹ ਸ਼ਬਦ ਹੈ, ਲਾਤੀਨੀ ਭਾਸ਼ਾ ਦਾ ਸ਼ਬਦ ਹੈ। ਅਤੇ ਕਿਵੇਂ ਬਣਦੀਆਂ ਇਹ? ਜਿਹੜਾ ਧਰਤੀ ਦੇ ਅੰਦਰ ਗਰਮ ਪਿਘਲਿਆ ਹੋਇਆ ਮੈਗਮਾ ਜਦੋਂ ਧਰਤੀ ਤੋਂ ਬਾਹਰ ਆ ਜਾਂਦਾ ਆ ਇਹ, ਜਿਵੇਂ ਆਪਾਂ ਕਹਿੰਦੇ ਜਵਾਲਾਮੁਖੀ ਆ ਜਾਂਦਾ ਨਾ, ਅਤੇ ਉਦੋਂ ਉਹ ਜਿਹੜਾ ਜਵਾਲਾਮੁਖੀ ਹੁੰਦਾ ਉਹਦੇ ਨਾਲ ਜਿਹੜਾ ਦੇਖਿਆ ਹੋਊਗਾ ਤੁਸੀਂ ਸਾਰਿਆਂ ਨੇ, ਜਿਹੜਾ ਤਰਲ ਪਦਾਰਥ ਨਿਕਲਦਾ ਉਹ ਠੰਡਾ ਹੋ ਕੇ ਅਤੇ ਅਗਨੀ ਚਟਾਨਾਂ ਦਾ ਰੂਪ ਧਾਰਨ ਕਰਦਾ ਆ, ਠੀਕ ਹੈ। ਇਹ ਦੋ ਤਰ੍ਹਾਂ ਦੀਆਂ ਹੁੰਦੀਆਂ, ਅੰਤਰਵੇਦੀ ਅਗਨੀ ਚਟਾਨਾਂ ਅਤੇ ਬਾਹਰਵੇਦੀ ਅਗਨੀ ਚਟਾਨਾਂ। ਇਹ ਚੀਜ਼ ਦੇਖਣ ਵਾਲੀ ਹੈ ਜੀ। ਜਿਹੜੀਆਂ ਅੰਤਰਵੇਦੀ ਚਟਾਨਾਂ ਹੁੰਦੀਆਂ ਆ, ਉਹ ਕੀ ਹੁੰਦੀਆਂ ਆ? ਮਤਲਬ ਵੀ ਜਿਹੜੀਆਂ ਜਦੋਂ ਜਿਹੜਾ ਇਹ ਗਰਮ ਤਰਲ ਪਦਾਰਥ ਹੁੰਦਾ ਧਰਤੀ ਦੀ ਸਤ੍ਹਾ ਦੇ ਉੱਤੇ ਆ ਜਾਂਦਾ ਤਾਂ ਇਹਨੂੰ ਲਾਵਾ ਕਹਿੰਦੇ ਆ। ਅਤੇ ਜਿਹੜਾ ਮੈਗਮਾ ਦੇ ਧਰਤੀ ਦੇ ਅੰਦਰ ਹੌਲੀ ਹੌਲੀ ਠੰਡਾ, ਜਿਹੜਾ ਅੰਦਰ ਹੀ ਠੰਡਾ ਹੋ ਜਾਂਦਾ ਆ, ਸਮਝ। ਅੰਤਰਵੇਦੀ ਮਤਲਬ ਵੀ ਧਰਤੀ ਦੇ ਥੋੜ੍ਹੀ ਜਿਹੀ ਦੂਰੀ 'ਤੇ ਅੰਦਰ ਹੀ ਠੰਡਾ ਹੋ ਜਾਂਦਾ, ਉਹਨੂੰ ਅੰਤਰਵੇਦੀ ਕਹਿੰਦੇ ਆ। ਅੰਤਰਵੇਦੀ ਚਟਾਨਾਂ ਵੀ ਅੱਗੋਂ ਦੋ ਤਰ੍ਹਾਂ ਦੀਆਂ ਹੁੰਦੀਆਂ ਆ, ਪਤਾਲੀ ਅਗਨੀ ਚਟਾਨਾਂ ਅਤੇ ਮੱਧਵਰਤੀ ਅਗਨੀ ਚਟਾਨਾਂ, ਠੀਕ ਹੈ ਜੀ। ਹੁਣ ਕੁਐਸਚਨ ਇਹਦੇ ਵਿੱਚੋਂ ਸਿਰਫ ਇਹ ਪੁੱਛੇ ਜਾਣਗੇ ਕਿ ਡਾਈਕ, ਇਹਨਾਂ ਦੇ ਵਿੱਚੋਂ ਦੱਸ ਦੇਣਗੇ ਡਾਈਕ, ਸਿਲ ਜਾਂ ਡੋਲੇਰਾਈਟ ਇਹ ਕਿਹੜੀਆਂ ਚਟਾਨਾਂ ਦੀ ਉਦਾਹਰਨ ਆ। ਨੋਟਸ ਬਣਾ ਕੇ ਤੁਸੀਂ ਲਿਖਣਾ ਕੀ ਆ, ਡਾਈਕ, ਸਿਲ ਅਤੇ ਡੋਲੇਰਾਈਟ ਇਹ ਕਿਹੜੀ ਕਿਸਮ ਦੀਆਂ ਆ, ਬਰਾਬਰ ਲਿਖ ਕੇ ਤੁਸੀਂ ਮੱਧਵਰਤੀ ਅਗਨੀ ਚਟਾਨਾਂ ਆ ਇਹ, ਠੀਕ ਆ। ਅਤੇ ਬਾਹਰਵੇਦੀ ਕਿਹੜੀਆਂ ਚਟਾਨਾਂ ਆ, ਉਹ ਸਿਰਫ ਇਹਦੇ ਵਿੱਚੋਂ ਕੁਛ ਨਹੀਂ ਪੜ੍ਹਨਾ ਜੀ, ਸਿਰਫ ਇਹ ਡਾਈਕ, ਸਿਲ, ਡੋਲੇਰਾਈਟ ਦੇਖਣਾ, ਇਹ ਮੱਧ ਅਗਨੀ ਚਟਾਨਾਂ ਆ, ਠੀਕ ਆ। ਅਤੇ ਜਿਹੜੀਆਂ ਬਾਹਰਵੇਦੀ ਉਹ ਕਿਹੜੀਆਂ ਆ? ਬਸਾਲਟ ਅਤੇ ਰਾਊਲਾਈਟ, ਇਹ ਬਾਹਰਵੇਦੀ ਚਟਾਨਾਂ ਆ। ਬਸ ਇੰਨਾ ਤੁਸੀਂ ਇਹਦੇ ਵਿੱਚੋਂ ਪੜ੍ਹਨਾ ਆ। ਨੈਕਸਟ ਹੈ ਜੀ ਤਹਿਦਾਰ ਚਟਾਨਾਂ। ਹੁਣ ਆਪਾਂ ਅਗਨੀ ਚਟਾਨਾਂ ਪੜ੍ਹ ਲਈਆਂ, ਤਹਿਦਾਰ ਚਟਾਨਾਂ ਕਿਹੜੀਆਂ ਹੁੰਦੀਆਂ ਆ? ਜਿਹੜੀਆਂ ਚਟਾਨਾਂ ਨਾ ਜਿਵੇਂ ਮਤਲਬ ਵੀ ਜਦੋਂ ਅਗਨੀ ਚਟਾਨਾਂ ਹੁੰਦੀਆਂ ਆ, ਉਹ ਚਟਾਨਾਂ ਨੂੰ ਹੌਲੀ ਹੌਲੀ ਭੁਰ ਭੁਰ ਕੇ ਹਵਾ ਦੇ ਨਾਲ, ਪਾਣੀ ਦੇ ਨਾਲ, ਨਦੀਆਂ ਦੇ ਨਾਲ, ਹਿਮ ਨਦੀ ਮਤਲਬ ਗਲੇਸ਼ੀਅਰਾਂ ਦੇ ਨਾਲ ਉਹ ਜਿਹੜੀਆਂ ਚਟਾਨਾਂ ਹੁੰਦੀਆਂ ਟੁੱਟ ਟੁੱਟ ਕੇ ਭੁਰ ਭੁਰ ਕੇ ਮਤਲਬ ਉਹ ਥੱਲੇ ਡਿੱਗੀ ਜਾਂਦੀਆਂ, ਉਹ ਜੰਮੀ ਮਿੱਟੀ ਬਣ ਬਣ ਉਹ ਜੰਮੀ ਜਾਂਦੀਆਂ ਥੱਲੇ, ਤਾਂ ਉਹਨੂੰ ਕਹਿੰਦੇ ਆ ਜੀ ਤਹਿਦਾਰ ਚਟਾਨਾਂ।
ਠੀਕ ਆ ਜੀ। ਸੈਡੀਮੈਂਟਰੀ ਰੌਕਸ ਮਤਲਬ ਅਗਨੀ ਚਟਾਨਾਂ ਤੋਂ ਇਹ ਬਣੀਆਂ ਹੁੰਦੀਆਂ ਆ। ਜਦੋਂ ਜਦੋਂ ਅਗਨੀ ਚਟਾਨਾਂ ਟੁੱਟ ਕੇ, ਕਾਹਦੇ ਨਾਲ ਟੁੱਟਦੀਆਂ? ਹਵਾ ਦੇ ਨਾਲ, ਪਾਣੀ ਦੇ ਨਾਲ। ਸਮੁੰਦਰ ਦੇ ਵਿੱਚ ਪਾਣੀ ਜਦੋਂ ਵੱਜਦਾ ਆ ਚਟਾਨਾਂ ਦੇ ਨਾਲ, ਤਾਂ ਚਟਾਨਾਂ ਭੁਰ ਭੁਰ ਕੇ ਮਿੱਟੀ ਬਣੀ ਜਾਂਦੀਆਂ, ਉਹ ਹੁੰਦੀਆਂ ਜੀ ਤਹਿਦਾਰ ਚਟਾਨਾਂ। ਨੈਕਸਟ ਹੈ ਜੀ, ਅੱਜ ਥਿਊਰੀ ਤੁਹਾਨੂੰ ਸਮਝ ਆਵੇ ਨਾ ਆਵੇ, ਮੇਰੀ ਜਿਹੜੀ ਗੱਲ ਆ ਤੁਸੀਂ ਸੁਣ ਕੇ ਬਸ ਇੰਨਾ ਸਮਝ ਲਿਓ ਕਿ ਨੈਕਸਟ ਹੈ ਜੀ ਰੂਪਾਂਤਰਿਤ ਚਟਾਨਾਂ। ਇਹਨਾਂ ਨੂੰ ਮੈਟਾਮੋਰਫਿਕ ਚਟਾਨਾਂ ਕਹਿੰਦੇ ਆ ਇੰਗਲਿਸ਼ ਦੇ ਵਿੱਚ। ਤਾਂ ਇਹ ਜਿਹੜੀਆਂ ਮੈਟਾਮੋਰਫਿਕ ਚਟਾਨਾਂ ਹੁੰਦੀਆਂ ਨਾ, ਇਹ ਗ੍ਰੀਕ ਭਾਸ਼ਾ ਦਾ ਸ਼ਬਦ ਆ, ਮੈਟਾ ਤੇ ਮੋਰਫ ਤੋਂ ਬਣਿਆ, ਮਤਲਬ ਬਦਲਾਵ, ਰੂਪ ਦੇ ਵਿੱਚ ਬਦਲਾਵ ਆਉਣਾ। ਹੁਣ ਦੇਖੋ, ਅਗਨੀ ਚਟਾਨਾਂ ਤੋਂ ਬਣੀਆਂ ਸੈਡੀਮੈਂਟਰੀ ਚਟਾਨਾਂ, ਜਿਹੜੀਆਂ ਆਪਾਂ ਹੁਣੇ ਇੱਥੇ ਪੜ੍ਹ ਕੇ ਹਟੇ ਆ ਨਾ, ਤਹਿਦਾਰ ਚਟਾਨਾਂ ਬਣੀਆਂ। ਤਹਿਦਾਰ ਚਟਾਨਾਂ ਜਦੋਂ ਧਰਤੀ ਦੇ ਥੱਲੇ ਮਤਲਬ ਕਿ ਦੱਬੀਆਂ ਜਾਂਦੀਆਂ ਆ, ਕਾਫੀ ਸਮਾਂ ਇਹ ਦੱਬੀਆਂ ਰਹਿੰਦੀਆਂ, ਮਿੱਟੀ ਜਿਹੜੀ ਆ ਨਾ ਉੱਤੋਂ ਜਿਹੜਾ ਮਤਲਬ ਭਾਰ ਦੇ ਨਾਲ, ਤਾਪ ਦੇ ਨਾਲ, ਲਿਖਿਆ ਹੋਇਆ ਤਾਪ ਦਬਾਓ ਦੇ ਨਾਲ ਜਿਹੜੀਆਂ ਅਗਨੀ ਅਤੇ ਤਹਿਦਾਰ ਚਟਾਨਾਂ ਦੇ ਰੰਗ ਰੂਪ ਦੇ ਵਿੱਚ ਬਦਲਾਵ ਆ ਜਾਂਦਾ ਆ, ਉਹਨੂੰ ਕਹਿੰਦੇ ਆ ਜੀ ਮੈਟਾਮੋਰਫਿਕ ਰੌਕਸ। ਉਦਾਹਰਨ ਦੇ ਤੌਰ 'ਤੇ ਜਿਵੇਂ ਸੋਨਾ, ਠੀਕ ਆ, ਇਹ ਅਤੇ ਜਿਵੇਂ ਮਾਰਬਲ ਹੋ ਗਿਆ ਹੈ ਨਾ, ਮਾਰਬਲ ਹੁੰਦਾ ਆ, ਉਹ ਰੂਪਾਂਤਰਿਤ ਚਟਾਨਾਂ ਹੁੰਦੀਆਂ ਆ। ਹੁਣ ਇਹ ਤਿੰਨ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਉਸ ਤੋਂ ਬਾਅਦ ਕੀ ਯਾਦ ਰੱਖਣਾ ਜੀ? ਇਹ ਚਾਰਟ ਹੈ, ਇਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਓ। ਇਹ ਚਾਰਟ ਯਾਦ ਰੱਖਣਾ ਆ। ਇਹਦੇ ਵਿੱਚੋਂ ਕੁਐਸਚਨ ਕਈ ਵਾਰੀ ਪੁੱਛ ਲਏ ਜਾਂਦੇ ਆ ਕਿ ਮੂਲ ਚਟਾਨਾਂ ਅਬਰਕ ਦਾ ਜਦੋਂ ਇਹ ਰੂਪਾਂਤਰਿਤ ਚਟਾਨ ਦੇ ਵਿੱਚ ਇਹਦਾ ਬਦਲਾਵ ਹੁੰਦਾ ਆ, ਤਾਂ ਅਬਰਕ ਤੋਂ ਬਣਦਾ ਆ ਜੀ ਸ਼ਿਸ਼ਟ। ਠੀਕ ਹੈ, ਅਬਰਕ ਤੋਂ ਬਣਦਾ ਆ ਸ਼ਿਸ਼ਟ, ਗ੍ਰੇਨਾਈਟ ਤੋਂ ਬਣਦਾ ਆ ਨਾਈਸ, ਬਿਟੂਮਿਨਸ ਕੋਲਾ ਤੋਂ ਬਣਦਾ ਐਂਥਰੇਸਾਈਟ, ਗੈਬਰੋ ਤੋਂ ਬਣਦਾ ਸਰਪੈਂਟਾਈਨ, ਰੇਤ ਪੱਥਰ ਤੋਂ ਬਣਦਾ ਹੈ ਜੀ ਕੁਆਟਰਜਾਈਟ, ਚੂਨਾ ਤੋਂ ਸੰਗਮਰਮਰ ਬਣਦਾ, ਸ਼ੈਲ ਤੋਂ ਸਲੇਟ ਬਣਦੀ ਹੈ, ਸਲੇਟ ਤੋਂ ਫਾਈਲਾਈਟ ਬਣਦੀ ਆ, ਪੀਟ ਤੋਂ ਕੋਲਾ ਬਣਦਾ ਆ। ਇਹ ਜਿਹੜਾ ਚਾਰਟ ਆ ਜੀ, ਇਹ ਹੈਗਾ ਆ ਇੰਪੋਰਟੈਂਟ। ਇਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਇਹਨੂੰ ਵਾਰ-ਵਾਰ ਯਾਦ ਕਰਨਾ ਹੈ ਜੀ। ਤਾਂ ਇਹ ਸੀ ਜੀ, ਅੱਜ ਆਪਾਂ ਦੋ ਟੌਪਿਕ ਕੀਤੇ ਆ, ਇਹ ਇੰਪੋਰਟੈਂਟ ਟੌਪਿਕ ਸੀਗੇ। ਇੱਕ ਆਪਾਂ ਕੀਤਾ ਧਰਤੀ ਦੀਆਂ ਅੰਦਰੂਨੀ ਪਰਤਾਂ, ਦੂਸਰਾ ਆਪਾਂ ਕੀਤਾ ਆ ਚਟਾਨਾਂ। ਇਹਨਾਂ ਦੇ ਵਿੱਚੋਂ ਹੀ ਕੁਐਸਚਨ ਆਉਂਦੇ ਆ, ਇਸ ਟੌਪਿਕ ਦੇ ਵਿੱਚੋਂ, ਬਾਹਰੋਂ ਕੁਛ ਨਹੀਂ ਆਉਂਦਾ ਗਾ। ਤਾਂ ਇਹ ਦੋਨੇ ਟੌਪਿਕ ਜਿੰਨਾ ਮੈਂ ਤੁਹਾਨੂੰ ਕਰਵਾਇਆ, ਬਸ ਇੰਨਾ ਤੁਸੀਂ ਯਾਦ ਕਰਨਾ ਜੀ। ਇਸ ਤੋਂ ਬਾਹਰ ਕੋਈ ਵੀ ਨਹੀਂ ਮਤਲਬ ਤੁਹਾਨੂੰ ਪੜ੍ਹਨ ਦੀ ਲੋੜ ਗੀ। ਫਾਲਤੂ ਤਾਂ ਆਪਾਂ ਜਿੰਨੀ ਮਰਜ਼ੀ ਥਿਊਰੀ ਪੜ੍ਹੀ ਚੱਲੋ, ਉਹਦਾ ਕੋਈ ਫਾਇਦਾ ਨਹੀਂ। ਸਮਾਰਟ ਵਰਕ ਕਰਿਆ ਕਰੋ ਜੀ, ਸਮਾਰਟ ਵਰਕ ਦੇ ਨਾਲ ਹੀ ਪੇਪਰ ਕਲੀਅਰ ਹੁੰਦਾ ਆ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਦੇਖਣ ਲਈ ਧੰਨਵਾਦ।